ਜੋ jalandhar ਦੇ ਵਿੱਚ ਮਸ਼ਹੂਰ ਕੁੱਲੜ ਪੀਜ਼ਾ ਵਾਲੇ ਨੇ, ਉਹ ਦੋਵੇਂ ਪਤੀ ਪਤਨੀ ਸਹਿਜ ਅਰੋੜਾ ਅਤੇ ਗੁਰਪ੍ਰੀਤ ਕੌਰ, ਉਹਨਾਂ ਦੇ ਉੱਤੇ 19 ਸਤੰਬਰ ਦੀ ਰਾਤ ਨੂੰ ਕੁਛ ਅਣਪਛਾਤੇ ਲੋਕਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਗਾਲੀ ਗਲੋਚ ਕੀਤਾ, ਭੱਦੀ ਸ਼ਬਦਾਵਲੀ ਵਰਤੀ ਗਈ। ਜਿਸ ਵੇਲੇ ਸਹਿਜ ਅਰੋੜਾ ਬਾਹਰ ਆਇਆ, ਉਹਨਾਂ ਨੂੰ ਰੋਕਣ ਲੱਗਾ ਤਾਂ ਉਹਨਾਂ ਨੇ ਸਹਿਜ ਅਰੋੜਾ ਦੇ ਨਾਲ ਵੀ ਧੱਕਾ ਮੁੱਕੀ ਕੀਤੀ। ਜਿਸ ਵੇਲੇ ਰੌਲਾ ਪਿਆ ਤੇ ਮੁਹੱਲੇ ਦੇ ਲੋਕ ਇਕੱਠੇ ਹੋ ਗਏ, ਉਹਨਾਂ ਹੁੱਲੜਬਾਜ਼ਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਹੁੱਲੜਬਾਜ਼ ਧਮਕੀਆਂ ਦਿੰਦੇ ਹੋਏ ਉੱਥੋਂ ਚਲੇ ਗਏ। ਤੁਹਾਨੂੰ ਯਾਦ ਹੋਵੇਗਾ, 2 ਕੁ ਮਹੀਨੇ ਪਹਿਲਾਂ ਵੀ ਇਸ ਕਪਲ ਦੇ ਉੱਤੇ ਕਾਰ ਦੇ ਉੱਤੇ ਇਹਨਾਂ ਦੇ ਹਮਲਾ ਹੋਇਆ ਸੀ, ਜਿਸ ਦੇ ਵਿੱਚ ਇਹਨਾਂ ਦਾ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਲੇਕਿਨ ਇਹਨਾਂ ਦੀ ਜਿਹੜੀ ਕਾਰ ਆ ਉਹ ਉਹਨਾਂ ਹਮਲਾਵਰਾਂ ਨੇ ਤੋੜ ਦਿੱਤੀ ਸੀ। ਇਸ ਤੋਂ ਬਾਅਦ ਵਿੱਚ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ, ਪਰ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ। ਜੇਕਰ ਉਹ ਕਾਰਵਾਈ ਕੀਤੀ ਹੁੰਦੀ ਤੇ ਹੁਣ ਨੂੰ ਉਹ ਬੰਦੇ ਫੜੇ ਹੋਣੇ ਸੀ, ਪਤਾ ਲੱਗ ਜਾਣਾ ਸੀ ਵੀ ਇਹ ਕੌਣ ਬੰਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਉਹਨਾਂ ਦੇ ਉੱਤੇ ਹਮਲਾ ਹੋਇਆ, ਦੋ ਵਾਰਾਂ ਹਮਲਾ ਹੋ ਚੁੱਕਿਆ, ਲੇਕਿਨ ਪੁਲਿਸ ਦੇ ਨਾ ਕਾਰਵਾਈ ਕਰਨ ਕਰਕੇ ਉਹ ਹੁੱਲੜਬਾਜ਼ਾਂ ਦਾ ਇੰਨਾ ਜਿਹੜਾ ਜਿਗਰਾ ਕਿ ਉਹ ਆ ਕੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ। ਪਰ ਇਹ ਸੋਚਣ ਵਾਲੀ ਗੱਲ ਆ, ਰੋਜ਼ ਨਵੀਆਂ ਤੋਂ ਨਵੀਆਂ ਜਿਹੜੀਆਂ ਇਹੋ ਜਿਹੀਆਂ ਕਾਰਵਾਈਆਂ ਗਲਤ ਤਰੀਕੇ ਦੀਆਂ ਹੋ ਰਹੀਆਂ, ਪਰ ਪੁਲਿਸ ਦੀ ਨਾਕਾਮੀ ਕਰਕੇ ਇਹ ਜਿਹੜੇ ਲੋਕ ਆ ਹੁੱਲੜਬਾਜ਼ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਆ। ਉਧਰ ਮੋਹਾਲੀ ਦੇ ਲਾਗੇ ਡੇਰਾ ਬਸੀ ਦੇ ਵਿੱਚ, ਡੇਰਾ ਬਸੀ ਸ਼ਹਿਰ ਦੇ ਅੰਦਰ ਕਾਲਜ ਰੋਡ ਦੇ ਉੱਤੇ ਇੱਕ ਆਈਲਟਸ ਸੈਂਟਰ, ਉਸ 'ਤੇ ਕੁਛ ਬਦਮਾਸ਼ਾਂ ਨੇ ਆ ਕੇ ਗੋਲੀਆਂ ਚਲਾ ਦਿੱਤੀਆਂ। ਪਹਿਲਾਂ ਉਹਨਾਂ ਨੇ ਆਉਂਦੇ ਸਾਰ ਜੋ ਇੱਕ ਲੜਕੀ ਆਈਲਟਸ ਸੈਂਟਰ ਦੇ ਅੰਦਰ ਬੈਠੀ ਸੀ, ਉਹਨੂੰ ਇੱਕ ਚਿੱਠੀ ਫੜਾਈ। ਉਹ ਚਿੱਠੀ ਖੋਲ੍ਹਦੀ ਕਿ ਇਸ ਤੋਂ ਪਹਿਲਾਂ ਹੀ ਜਿਹੜੇ ਹੁੱਲੜਬਾਜ਼ ਨੇ ਜਾਂ ਕਹਿ ਲਓ ਬਦਮਾਸ਼ ਨੇ, ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਿਹੜੇ ਆਈਲਟਸ ਸੈਂਟਰ ਦੇ ਜਿਹੜੇ ਮੁਲਾਜ਼ਮ ਸੀ ਜਾਂ ਮਾਲਕ ਸੀ, ਉਹ ਬੜੀ ਮੁਸ਼ਕਲ ਦੇ ਨਾਲ ਬਚੇ ਅਤੇ ਉਹ ਜਿਹੜੇ ਬਦਮਾਸ਼ ਸੀ ਉਹ ਕਹਿੰਦੇ ਹੋਏ ਚਲੇ ਗਏ ਕਿ ਸਾਨੂੰ ਜੇ 1 ਕਰੋੜ ਰੁਪਏ ਦੀ ਫਿਰੌਤੀ ਨਾ ਦਿੱਤੀ ਤੇ ਹੁਣ ਤੇ ਕੁਛ ਨਹੀਂ ਹੋਇਆ, ਇਸ ਤੋਂ ਬਾਅਦ ਦੇ ਵਿੱਚ ਤੁਹਾਡਾ ਬੜਾ ਵੱਡਾ ਨੁਕਸਾਨ ਹੋਵੇਗਾ। ਜਦੋਂ ਉਹ ਚਲੇ ਗਏ ਬਦਮਾਸ਼, ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਪੁਲਿਸ ਆਉਂਦੀ ਆ, ਆ ਕੇ ਜਦੋਂ ਕਾਰਵਾਈ ਕਰਦੀ ਆ, ਪੁੱਛਗਿੱਛ ਹੁੰਦੀ ਆ ਤੇ ਪਤਾ ਲੱਗਦਾ ਜਿਹੜੀ ਉਹ ਲੜਕੀ ਨੂੰ ਚਿੱਠੀ ਫੜਾਈ ਸੀ, ਉਹ ਚਿੱਠੀ ਜਦੋਂ ਖੋਲ੍ਹ ਕੇ ਪੜ੍ਹੀ ਜਾਂਦੀ ਆ, ਕਿਉਂਕਿ ਪਹਿਲਾਂ ਤੇ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਚਿੱਠੀ ਖੋਲ੍ਹਣ ਦਾ ਬਦਮਾਸ਼ਾਂ ਨੇ।
ਜਿਸ ਵੇਲੇ ਉਹ ਚਿੱਠੀ ਖੋਲ੍ਹ ਕੇ ਪੜ੍ਹੀ ਗਈ ਤੇ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਸਾਨੂੰ ਤੁਸੀਂ 1 ਕਰੋੜ ਰੁਪਏ ਦੀ ਫਿਰੌਤੀ ਦੇਣੀ ਆ, ਜੇਕਰ ਤੁਸੀਂ ਇਹ ਫਿਰੌਤੀ ਨਾ ਦਿੱਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਵੇਗਾ। ਇਸ ਤੋਂ ਪਹਿਲਾਂ ਵੀ ਕੋਈ 10 ਕੁ ਦਿਨ ਪਹਿਲਾਂ ਇਹ ਡੇਰਾ ਬਸੀ ਦੇ ਵਿੱਚ ਹਮਲਾਵਰਾਂ ਨੇ ਇੱਕ ਪਰਿਵਾਰ ਦੇ ਉੱਤੇ ਗੋਲੀਆਂ ਚਲਾਈਆਂ, ਉਦੋਂ ਵੀ ਕੋਈ ਕਾਰਵਾਈ ਨਾ ਹੋਈ। ਸੋ ਇਹ ਜਿਹੜੀਆਂ ਬਦਮਾਸ਼ਾਂ ਦੀਆਂ ਕਾਰਵਾਈਆਂ, ਇਹਨਾਂ ਦਾ ਜਿਗਰਾ ਜਿਹੜਾ ਇੰਨਾ ਵੱਧ ਗਿਆ, ਹਰ ਕਿਸੇ ਦੇ ਉੱਤੇ ਤੁਰੇ ਜਾਂਦੇ ਨੂੰ ਇਹ ਲੁੱਟਮਾਰ ਕਰ ਲੈਂਦੇ ਆ, ਵੱਢ ਦਿੰਦੇ ਆ, ਗੋਲੀਆਂ ਚਲਾ ਦਿੰਦੇ ਆ। ਲੇਕਿਨ ਜਿਹੜੀ ਪੁਲਿਸ ਆ, ਸਮਝ ਨਹੀਂ ਆਉਂਦੀ ਵੀ ਇਹ ਬਦਮਾਸ਼ ਇਹਨਾਂ ਦੇ ਕੋਲੋਂ ਫੜੇ ਕਿਉਂ ਨਹੀਂ ਜਾ ਰਹੇ।